ਮਿਤੀ 16/4 ਨੂੰ ਬਜਰਾਵਰ ਪਿੰਡ ਵਿੱਚ Satinder Sartaj ਦੀ ਨਾਈਟ ਸੀ। ਉਸ ਦਿਨ 3 ਮੋਟਰਸਾਈਕਲ ਉੱਥੋਂ ਚੋਰੀ ਹੋਏ। ਦੌਰਾਨੇ ਤਫਤੀਸ਼ ਜਿਹੜਾ ਵਾ ਇਸ ਮੁਕੱਦਮਾ ਵਿੱਚ 3 ਦੋਸ਼ੀ ਜਸਪ੍ਰੀਤ ਸਿੰਘ ਉਰਫ ਜਗਰੂਪ ਸਿੰਘ, ਬਲਵੀਰ ਸਿੰਘ ਬੰਟੀ ਪੁੱਤਰ ਮਹਿੰਦਰ ਸਿੰਘ ਅਤੇ ਜੁਝਾਰ ਸਿੰਘ ਜਿੰਮੀ ਪੁੱਤਰ ਦਲਜੀਤ ਸਿੰਘ, ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ, ਇਹਨਾਂ ਪਾਸੋਂ ਇਹ ਮੁਕੱਦਮਾ ਵਿੱਚ ਚੋਰੀ ਹੋਏ 3 ਮੋਟਰਸਾਈਕਲ ਅਤੇ ਇਸ ਤੋਂ ਇਲਾਵਾ 4 ਹੋਰ ਚੋਰੀ ਦੇ ਮੋਟਰਸਾਈਕਲ, ਕੁੱਲ 7 ਮੋਟਰਸਾਈਕਲ ਬਰਾਮਦ ਕੀਤੇ ਗਏ। ਮਾਨਯੋਗ ਸ਼੍ਰੀ ਸੁਰਿੰਦਰ ਲਾਂਬਾ IPS SSP ਸਾਹਿਬ ਹੁਸ਼ਿਆਰਪੁਰ ਅਤੇ ਸ਼੍ਰੀ ਸਰਬਜੀਤ ਸਿੰਘ ਬਾਹੀਆ SPD ਸਾਹਿਬ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਵਿਰੁੱਧ ਵਿੱਢੀ ਹੋਈ ਮੁਹਿੰਮ ਤਹਿਤ ਥਾਣਾ ਚੱਬੇਵਾਲ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਮੁਕੱਦਮਾ ਨੰਬਰ 34 ਮਿਤੀ 17/4/24 ਅੰਡਰ ਸੈਕਸ਼ਨ 379 34 IPC ਵਿੱਚ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ ਉਹ ਮੋਟਰਸਾਈਕਲ ਬਰਾਮਦ ਕੀਤੇ ਅਤੇ ਇਸ ਤੋਂ ਇਲਾਵਾ 3 ਦੋਸ਼ੀ ਗ੍ਰਿਫਤਾਰ ਕੀਤੇ ਤੇ ਉਹਨਾਂ ਕੋਲ ਦੌਰਾਨੇ ਪੁੱਛਗਿੱਛ 4 ਹੋਰ ਮੋਟਰਸਾਈਕਲ ਬਰਾਮਦ ਕੀਤੇ। ਕੁੱਲ 7 ਮੋਟਰਸਾਈਕਲ ਇਸ ਮੁਕੱਦਮਾ ਵਿੱਚ ਬਰਾਮਦ ਕੀਤੇ ਗਏ। ਇਸ ਮੁਕੱਦਮਾ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਮਿਤੀ 16/4 ਨੂੰ ਬਜਰਾਵਰ ਪਿੰਡ ਵਿੱਚ Satinder Sartaj ਦੀ ਨਾਈਟ ਸੀ। ਉਸ ਦਿਨ 3 ਮੋਟਰਸਾਈਕਲ ਉੱਥੋਂ ਚੋਰੀ ਹੋਏ। ਜਸਪਾਲ ਸਿੰਘ ਪੁੱਤਰ ਜਸਵੀਰ ਸਿੰਘ ਦਾ ਜੀ, ਜਸਪਾਲ ਸਿੰਘ ਪੁੱਤਰ ਦਵਿੰਦਰ ਸਿੰਘ ਦਾ ਅਤੇ ਕੁਲਵਿੰਦਰ ਸਿੰਘ ਪੁੱਤਰ ਜੀਤ ਰਾਮ ਦਾ ਜੀ। ਇਹਨਾਂ ਦੀ ਕੰਪਲੇਂਟ ਤੇ ਐਸਆਈ ਬੁੱਧ ਸਿੰਘ ਵੱਲੋਂ FIR ਦਰਜ ਕੀਤੀ ਗਈ ਸੀ ਅਤੇ FIR ਦੌਰਾਨੇ ਤਫਤੀਸ਼ ਜਿਹੜਾ ਵਾ ਇਸ ਮੁਕੱਦਮਾ ਵਿੱਚ 3 ਦੋਸ਼ੀ ਜਸਪ੍ਰੀਤ ਸਿੰਘ ਉਰਫ ਜਗਰੂਪ ਸਿੰਘ, ਬਲਵੀਰ ਸਿੰਘ ਬੰਟੀ ਪੁੱਤਰ ਮਹਿੰਦਰ ਸਿੰਘ ਅਤੇ ਜੁਝਾਰ ਸਿੰਘ ਜਿੰਮੀ ਪੁੱਤਰ ਦਲਜੀਤ ਸਿੰਘ, ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ, ਇਹਨਾਂ ਪਾਸੋਂ ਇਹ ਮੁਕੱਦਮਾ ਵਿੱਚ ਚੋਰੀ ਹੋਏ 3 ਮੋਟਰਸਾਈਕਲ ਅਤੇ ਇਸ ਤੋਂ ਇਲਾਵਾ 4 ਹੋਰ ਚੋਰੀ ਦੇ ਮੋਟਰਸਾਈਕਲ, ਕੁੱਲ 7 ਮੋਟਰਸਾਈਕਲ ਬਰਾਮਦ ਕੀਤੇ ਗਏ। ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਅਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਵਾ, ਜਿਨ੍ਹਾਂ ਪਾਸੋਂ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਹੋ ਸਕਦਾ ਇਹਨਾਂ ਕੋਲੋਂ ਹੋਰ ਵੀ ਬਰਾਮਦਗੀਆਂ ਹੋਣ ਜਾਂ ਹੋਰ ਵੀ ਚੋਰੀਆਂ ਇਹਨਾਂ ਨੇ ਕੀਤੀਆਂ ਹੋਣ, ਉਹ ਟਰੇਸ ਹੋਣ।